ਪੰਜਾਬੀ ਜੋੜਾ ਜਿਹੜਾ ਇੱਥੇ ਪੰਜਾਬ ਦੇ ਵਿੱਚ ਸਰਪੰਚੀ ਕਰਦਾ ਸੀ, ਉਹਨਾਂ ਦੇ ਬੱਚੇ ਰਹਿੰਦੇ ਸੀ ਕਨੇਡਾ ਸਾਰੇ। ਬਾਪੂ ਜੀ ਪੰਜਾਬ ਦੇ ਸਰਪੰਚ ਸੀ, ਉਹਨਾਂ ਦੀ ਵਾਈਫ ਰੋਜ਼ ਕਹਿੰਦਾ, ਕਰਤਾਰ ਸਿੰਘ ਜੀ ਇੱਥੇ ਕੀ ਕਰਦੇ ਆ, ਆਪਾਂ ਕਨੇਡਾ ਚੱਲਦੇ ਆਂ ਬੱਚਿਆਂ ਮਗਰ। ਤਾਂ ਤੁਹਾਨੂੰ ਪਤਾ ਹੀ ਹੈ, ਸਾਰੀ ਦੁਨੀਆ ਆਪਦੀ ਵਾਈਫ ਦੀਆਂ ਗੱਲਾਂ ਦੇ ਵਿੱਚ ਅਕਸਰ ਆ ਜਾਂਦੀ ਹੁੰਦੀ ਹੈ। ਬੰਦਾ ਜੈਂਟਸ ਕੋਈ ਵੀ ਲਾਰਾ ਲਾਈ ਜਾਵੇ, ਮਹੀਨਾ, 2 ਮਹੀਨਾ, ਸਾਲ, 2 ਸਾਲ, 5 ਸਾਲ, 10 ਸਾਲ, ਆਖਰ ਨੂੰ ਆਪਦੀ ਜਿਹੜਾ ਲਾਈਫ ਪਾਰਟਨਰ ਉਹਦੀ ਮੰਨਣੀ ਪੈਂਦੀ ਹੈ ਨਾ। ਉਹ ਸਾਰੀ ਸਟੋਰੀ, ਇੱਥੇ ਪੰਜਾਬ ਦੇ ਵਿੱਚ ਸਰਪੰਚ ਸੀ, ਪਿੰਡ ਦੇ ਏਰੀਏ ਦੇ ਜੱਦੀ ਸਰਦਾਰ ਸੀ। ਇੱਧਰ ਸਰਦਾਰੀ ਕਰਦੇ, ਸਰਪੰਚੀ ਕਰਦੇ ਸੀ, ਉੱਧਰ ਜਾ ਕੇ ਮਜ਼ਦੂਰੀ ਕਰਨੀ ਪੈ ਗਈ, ਦਿਹਾੜੀ ਕਰਨੀ ਪੈ ਗਈ। ਕੀ ਹੋਇਆ, ਸਾਰੀ ਸਟੋਰੀ ਤੁਹਾਡੇ ਸਾਹਮਣੇ ਪੇਸ਼ ਹੈ। ਬੇਬੇ ਇੱਥੇ 24 ਘੰਟੇ ਮੰਜੇ ਉੱਤੇ ਰਹਿੰਦੀ ਸੀ, ਚਾਹ ਮੈਨੂੰ ਇੱਥੇ ਦੇ ਜੋ ਨੂੰਹਾਂ ਤਾਈਂ ਕਹਿੰਦੀ ਸੀ। ਹਾਏ ਮੁੰਡੇ ਨੇ ਕਨੇਡਿਓਂ ਕਾਗਜ਼ ਭਰਤੇ, ਸਾਰੇ ਪਿੰਡ 'ਚ ਲੱਡੂ ਵਰਤੇ। ਹੋ ਬੇਬੇ ਕਹੇ ਕਰਤਾਰ ਸਿਆਂ ਸਰਪੰਚੀ ਛੱਡੀਏ ਵੇ, ਹੋ ਕਨੇਡਾ ਦਾ ਵੀਜ਼ਾ ਆ ਗਿਆ, ਜਾ ਕੇ ਬੁੱਲੇ ਵੱਢੀਏ ਵੇ। ਲਓ ਜੀ, ਪਹੁੰਚ ਗਏ ਕਨੇਡਾ 'ਚ। ਹੋ ਬੇਬੇ ਨੇ ਤਾਂ ਬੁੱਝ ਲਈ ਯਾਰੋ ਰਮਜ਼ ਕਨੇਡਾ ਦੀ, 15 ਦਿਨਾਂ 'ਚ ਹੀ ਆ ਗਈ ਯਾਰੋ ਸਮਝ ਕਨੇਡਾ ਦੀ। ਨੂੰਹ ਨੇ ਬੇਬੇ ਹੱਥ ਇੱਕ ਛਤਰੀ ਫੜਾਤੀ ਜੀ, ਕਹਿੰਦੀ ਬੇਬੇ ਘਰੇ ਕੀ ਕਰਦੀ ਆਂ, ਦੋ ਪੈਸਿਆਂ ਦਾ ਕੰਮ ਕਰ। ਤੇ ਬੇਬੇ ਐਬਟਸਫੋਰਡ ਸਬਜ਼ੀਆਂ ਤੋੜਨ ਲਾਤੀ ਜੀ। ਨੂੰਹ ਤੇ ਪੁੱਤ ਵੀ ਅਰਲੀ ਮਾਰਨਿੰਗ ਕੰਮ ਤੇ ਚੱਲੇ ਨੇ। ਹਾਏ ਰੱਖਿਓ ਬਾਪੂ ਜੀ ਖਿਆਲ ਤੁਸੀਂ, ਬੱਚੇ ਘਰ ਕੱਲੇ ਨੇ। ਹੋ ਬੱਚੇ ਐਨੇ ਸ਼ਰਾਰਤੀ ਟਿਕ ਕੇ ਨਾ ਬਹਿੰਦੇ ਸੀ, ਤੇ ਬਾਬੇ ਨੂੰ ਅੰਗਰੇਜ਼ੀ ਵਿੱਚ ਓਲਡ ਮੈਨ ਕਹਿੰਦੇ ਸੀ। ਇੱਕ ਨੇ ਖੇਡਦੇ ਖੇਡਦੇ ਬਾਬੇ ਦੇ ਮੱਥੇ ਵੱਲ ਬਾਲ ਚਲਾਤੀ ਜੀ। ਹੋ ਇੱਕ ਨੇ ਮਾਰ ਟਪੂਸੀ ਬਾਬੇ ਦੀ ਚਾਹ ਡਲਾਤੀ ਜੀ। ਹੋ ਬਾਬੇ ਨੇ ਦੋਵਾਂ ਨੂੰ ਫੜ ਕੇ ਇੱਕ ਇੱਕ ਕੰਨ ਤੇ ਲਾਤਾ ਜੀ। ਹੋ ਬੱਚਿਆਂ ਨੇ 911 ਯਾਰੋ ਨੰਬਰ ਕਮਾਤਾ ਜੀ। ਉਹ 5 ਮਿੰਟਾਂ 'ਚ ਹੀ ਪੁਲਿਸ ਆ ਗਈ, ਵੱਜ ਗਈ ਘੰਟੀ। ਹਾਏ ਰੋਂਦਾ ਰੋਂਦਾ ਡੋਰ ਵੱਲ ਨੂੰ ਭੱਜ ਗਿਆ ਬੰਟੀ। ਹਾਏ ਬੱਚੇ ਨੇ ਪੁਲਸੀਏ ਨੂੰ ਇੰਗਲਿਸ਼ ਵਿੱਚ ਗੱਲ ਸਮਝਾਤੀ ਜੀ। ਹੋ ਬਾਬੇ ਦੇ ਹੱਥ ਪਿੱਛੇ ਕਰਕੇ ਹੱਥਕੜੀ ਲਾਤੀ ਜੀ। ਹੋ ਬਾਬਾ ਪਾਵੇ ਰੌਲਾ, ਮੇਰੀ ਸੁਣ ਲੋ ਕੋਈ ਓਏ, ਇਹ ਤਾਂ ਦੱਸ ਦਿਓ ਕੰਜਰੋ ਮੈਥੋਂ ਗਲਤੀ ਕੀ ਹੋਈ ਓਏ। ਘਰਦਿਆਂ ਨੂੰ ਸ਼ਾਮੀਂ ਪਤਾ ਲੱਗਿਆ ਛੋਟੇ ਨਿਆਣੇ ਤੋਂ, ਹਾਏ ਅਗਲੇ ਦਿਨ ਛੁਡਵਾ ਕੇ ਲਿਆਂਦਾ ਬਾਬਾ ਥਾਣੇ ਚੋਂ। ਘਰੇ ਆ ਕੇ ਬਾਬਾ ਬੇਬੇ ਨੂੰ ਕਹਿੰਦਾ, ਨੀ ਬਿਸ਼ਨੀਏ, ਨੀ ਤੇਰੀ ਮਰਜ਼ੀ, ਮੈਂ ਤਾਂ ਇੱਥੇ ਰਹਿੰਦਾ ਨੀ ਬਿਸ਼ਨੀਏ। ਮੈਂ 35 ਸਾਲ ਪਿੰਡ ਸੰਮਤੀ ਨਾਲ ਸਰਪੰਚੀ ਕਰ ਗਿਆ ਨੀ।
ਹੋ ਕੱਲ੍ਹ ਦੇ ਸ਼ੋਕਰਿਆਂ ਥਾਂ ਰਾਤ ਕਟਾਤੀ, ਮਰ ਗਿਆ ਨੀ।
ਓਏ, ਆਹ ਗੱਲ ਹੈ।
ਫਿਰ ਬੇਬੇ
ਦਿਲੋਂ ਬੋਲ ਰਿਹਾ, ਦਿਲੋਂ।
ਹੋ ਬੇਬੇ ਕਹੇ, ਕਰਤਾਰ ਸਿਆਂ ਕਿਹੜੀ ਗੱਲੋਂ ਥੁੜ ਗਏ ਵੇ, ਹਾਏ ਮੇਰੇ ਵੀ ਸਬਜ਼ੀਆਂ ਤੋੜਦੀ ਦੇ ਹੁਣ ਗੋਡੇ ਜੁੜ ਗਏ ਵੇ।
ਕਿਆ ਬਾਤ!
ਇੱਕ ਕਸ਼ਟ ਤੈਨੂੰ ਹੋਰ ਦੇਊਂਗੀ, ਉਹ ਵੀ ਸਹਿ ਲਈਂ ਵੇ, ਜਿੱਥੇ ਚੱਲੇਂਗਾ ਚੱਲੂੰਗੀ ਨਾਲ ਤੇਰੇ, ਦੋ ਦੋ ਲੈ ਲਈਂ ਵੇ।
ਕਿਆ ਬਾਤ!
ਫਿਰ ਲਾਸਟ ਦੋ ਲਾਈਨਾਂ ਦੇ ਵਿੱਚ ਬਾਬੇ ਨੇ ਕੀ ਗੱਲ ਮੁਕਾਈ? ਬਾਬਾ ਕਹਿੰਦਾ, ਹੋ ਇੱਥੇ ਕੋਈ ਨਹੀਂ ਪੁੱਛਦਾ ਖਾਲੀ ਖੂਹ ਦੀਆਂ ਟਿੰਡਾਂ ਨੂੰ, ਹੋ ਇੱਥੇ ਕੋਈ ਨਹੀਂ ਪੁੱਛਦਾ ਖਾਲੀ ਖੂਹ ਦੀਆਂ ਟਿੰਡਾਂ ਨੂੰ, ਨੀ ਬੰਨ੍ਹ ਬਿਸਤਰਾ ਬਿਸ਼ਨੀਏ ਨੀ, ਹਾਏ ਮੁੜ ਚੱਲੀਏ ਪਿੰਡਾਂ, ਚੱਲੀਏ ਪਿੰਡਾਂ, ਹਾਏ ਮੁੜ ਚੱਲੀਏ ਪਿੰਡਾਂ ਨੂੰ। Okay, thank you.